ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਆਸ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਦਾ ਵਿਸ਼ਾ ਸਾਡਾ ਕਿ ਜਦੋਂ ਕੋਈ ਪ੍ਰਾਹੁਣਾ ਆਉਂਦਾ ਤਾਂ ਸਾਨੂੰ ਚਾਅ ਕਿਉਂ ਨਹੀਂ ਚੜ੍ਹਦਾ। ਕਦੇ ਸਮਾਂ ਸੀ ਕਿ ਜਦੋਂ ਦਰਵਾਜ਼ੇ ਵਿੱਚ ਪ੍ਰਾਹੁਣਾ ਆਉਂਦਾ ਸੀ ਨਾ, ਤੇ ਦਰਵਾਜ਼ਾ ਖੋਲ੍ਹਿਆ ਜਾਂਦਾ ਸੀ ਤਾਂ ਉਹਨੂੰ ਵੇਖ ਕੇ ਇੰਨਾ ਚਾਅ ਚੜ੍ਹ ਜਾਂਦਾ ਸੀ ਕਿ ਕਿੰਨਾ ਚਿਰ ਸਮਝ ਹੀ ਨਹੀਂ ਸੀ ਲੱਗਦੀ ਕਿ ਕੀ ਕਰੀਏ, ਕਿਉਂਕਿ ਉਦੋਂ ਰਿਸ਼ਤਿਆਂ ਵਿੱਚ ਵੀ ਬਹੁਤ ਮਿਠਾਸ ਸੀ ਅਤੇ ਚਾਅ ਵੀ ਮਨਾਂ ਮੂੰਹੀਂ ਚੜ੍ਹ ਜਾਂਦਾ ਸੀ ਕਿਸੇ ਨੂੰ ਵੇਖ ਕੇ, ਕਿਉਂਕਿ ਉਹਦੇ ਆਉਣ ਦੀ ਕੋਈ ਖਬਰਸਾਰ ਨਹੀਂ ਸੀ ਹੁੰਦੀ ਅਤੇ ਉਹ ਅਚਾਨਕ ਹੀ ਆ ਜਾਂਦਾ ਸੀ। ਇੰਨਾ ਚਾਅ ਤਾਂ ਹੁਣ 2-4 ਸਾਲਾਂ ਬਾਅਦ ਕੋਈ ਵਿਦੇਸ਼ੋਂ ਵੀ ਆਵੇ ਨਾ, ਉਹਦਾ ਵੀ ਨਹੀਂ ਚੜ੍ਹਦਾ ਜਿੰਨਾ ਉਦੋਂ ਚਾਅ ਚੜ੍ਹ ਜਾਂਦਾ ਸੀ। ਆਖਿਰਕਾਰ ਇਹ ਚਾਅ ਕਿਉਂ ਘੱਟ ਗਿਆ? ਕਿਉਂ ਸਾਡੇ ਰਿਸ਼ਤੇ ਫਿੱਕੇ ਪੈ ਗਏ? ਕਿਉਂ ਸਾਡੇ ਰਿਸ਼ਤਿਆਂ ਵਿੱਚ ਮੋਹ ਨਹੀਂ ਰਿਹਾ? ਆਜੋ ਅੱਜ ਆਪਾਂ ਇਸ ਵਿਸ਼ੇ ਬਾਰੇ ਗੱਲ ਕਰੀਏ। ਰਿਸ਼ਤੇਦਾਰ ਅੱਜ ਵੀ ਆਉਂਦੇ ਨੇ, ਭੈਣ ਭਰਾ ਅੱਜ ਵੀ ਆਉਂਦੇ ਆ, ਅਸੀਂ ਵੀ ਜਾਂਦੇ ਹਾਂ, ਪਰ ਉਹ ਅਚਾਨਕ ਆ ਜਾਣ ਵਾਲਾ ਚਾਅ ਗਵਾਚ ਗਿਆ। ਉਹ ਚਾਅ ਨਹੀਂ ਰਿਹਾ ਹੁਣ, ਕਿਉਂਕਿ ਹੁਣ ਆਉਣ ਦੀ ਖਬਰ ਪਹਿਲਾਂ ਹੀ ਪਤਾ ਹੁੰਦੀ ਹੈ ਕਿ ਹਾਂ, ਜਦੋਂ ਕਿਸੇ ਨੇ ਕਿਤੇ ਜਾਣਾ ਹੋਵੇ ਤਾਂ ਉਹ ਵੀ ਫੋਨ ਕਰਕੇ ਪੁੱਛ ਲੈਂਦਾ ਕਿ ਤੁਸੀਂ ਘਰ ਹੀ ਜੇ, ਅਸੀਂ ਆ ਰਹੇ ਹਾਂ। ਅਤੇ ਉਹ ਤਾਂਘ, ਉਹ ਅੱਡੀਆਂ ਚੁੱਕ ਚੁੱਕ ਵੇਖਣਾ, ਉਹ ਸਾਰਾ ਕੁਝ ਮੁੱਕ ਗਿਆ, ਕਿਉਂਕਿ ਹੁਣ ਤਾਂ ਫੋਨ 'ਤੇ ਹਰ ਗੱਲ ਪੁੱਛੀ ਜਾਂਦੀ, ਅਸੀਂ ਤੁਰ ਪਏ ਹਾਂ, ਤੁਸੀਂ ਕਿੱਥੇ ਪਹੁੰਚੇ ਜੇ ਅਤੇ ਕਦੋਂ ਤੱਕ ਆਓਗੇ। ਪਰ ਪਹਿਲਾਂ ਇਸ ਤਰ੍ਹਾਂ ਦਾ ਕੁਛ ਨਹੀਂ ਸੀ ਹੁੰਦਾ। ਪਹਿਲਾਂ ਤਾਂ ਜੇ ਕਿਤੇ ਪਤਾ ਲੱਗ ਜਾਣਾ, ਕਿਸੇ ਚਿੱਠੀ ਪੱਤਰ ਵਿੱਚ ਲਿਖਿਆ ਜਾਣਾ ਕਿ ਅਸੀਂ ਇੰਨੀ ਤਰੀਕ ਨੂੰ ਇਸ ਵਾਰ ਨੂੰ ਆਵਾਂਗੇ, ਤਾਂ ਸਾਰਾ ਦਿਨ ਉਡੀਕ ਰਹਿਣੀ ਅਤੇ ਅੱਡੀਆਂ ਚੁੱਕ ਚੁੱਕ ਅਗਲੇ ਨੂੰ ਉਡੀਕਣਾ, ਅਤੇ ਫਿਰ ਉਹ ਚਾਅ ਜਿਹੜਾ ਉਹ ਮਨਾਂ ਮੂੰਹੀਂ ਵੱਧ ਜਾਂਦਾ ਸੀ, ਬੜਾ ਚਾਅ ਚੜ੍ਹਦਾ ਸੀ ਕਿ ਕੋਈ ਆ ਰਿਹਾ ਆ। ਅੱਜ ਕੱਲ੍ਹ ਤਾਂ ਹਰੇਕ ਹੀ ਰਿਸ਼ਤੇ ਵਿੱਚ ਰੋਜ਼ ਹੀ ਗੱਲ ਕੀਤੀ ਜਾਂਦੀ ਆ, ਜਿਸ ਕਰਕੇ ਆਉਣ ਜਾਣ ਦਾ ਵੀ ਪਤਾ ਹੁੰਦਾ ਅਤੇ ਇਹ ਵੀ ਪਤਾ ਹੁੰਦਾ ਕੀ ਬਣਾ ਲਿਆ, ਕੀ ਖਾ ਲਿਆ, ਹਰ ਹਰਕਤ ਦਾ ਪਤਾ ਹੁੰਦਾ, ਜਿਸ ਕਰਕੇ ਸਾਡਾ ਚਾਅ ਜਿਹੜਾ ਵਾ ਨਾ ਉਹ ਗੁਆਚ ਗਿਆ ਹੁਣ, ਤਾਂ ਕਰਕੇ ਉਹ ਚਾਅ ਨਹੀਂ ਰਿਹਾ। ਪਹਿਲਾਂ ਜਦੋਂ ਕੋਈ ਬਾਹਰ ਜਾਂਦਾ ਸੀ ਨਾ, ਤਾਂ ਚਿੱਠੀਆਂ ਰਸਤੇ ਆਪਣਾ ਹਾਲ ਦੱਸਿਆ ਜਾਂਦਾ ਸੀ ਅਤੇ ਬਾਹਰ ਵੀ ਕੋਈ ਵਿਰਲਾ ਵਾਂਝਾ ਹੀ ਹੁੰਦਾ ਸੀ। ਮੈਨੂੰ ਅੱਜ ਵੀ ਯਾਦ ਆ ਕਿ ਅਸੀਂ ਛੋਟੇ ਛੋਟੇ ਸੀ ਅਤੇ ਜਦੋਂ ਕਿਸੇ ਦਾ ਪਤੀ ਬਾਹਰ ਹੁੰਦਾ ਸੀ ਨਾ, ਤਾਂ ਉਹਨਾਂ ਚਿੱਠੀਆਂ ਲਿਖਣੀਆਂ। ਚਿੱਠੀਆਂ ਲਿਖ ਕੇ ਜਦੋਂ ਪਾ ਦੇਣੀ ਨਾ ਚਿੱਠੀ, ਅਤੇ ਫਿਰ ਉਂਗਲਾਂ 'ਤੇ ਦਿਨ ਗਿਣਨੇ ਕਿ 10 ਦਿਨਾਂ ਬਾਅਦ ਚਿੱਠੀ ਪਹੁੰਚਣੀ ਆ। ਅਤੇ ਜਦੋਂ ਚਿੱਠੀ ਪਾਈ ਨੂੰ 10 ਦਿਨ ਹੋ ਜਾਣੇ ਨਾ, ਤਾਂ ਫਿਰ ਕਹਿਣਾ ਕਿ ਅੱਜ ਮੇਰੀ ਚਿੱਠੀ ਪਹੁੰਚ ਗਈ ਹੋਵੇਗੀ ਅਤੇ ਅੱਜ ਉਹਨਾਂ ਨੇ ਇਸ ਚਿੱਠੀ ਦਾ ਜਵਾਬ ਲਿਖਣਾ ਆ।
ਤੇ ਕੱਲ੍ਹ ਨੂੰ ਉਹਨਾਂ ਨੇ ਫਿਰ ਚਿੱਠੀ ਮੈਨੂੰ ਵਾਪਸ ਪਾ ਦੇਣੀ ਆ, ਜਵਾਬ ਪਾ ਦੇਣਾ ਆ। ਤੇ ਫਿਰ 10 ਦਿਨ ਉਂਗਲਾਂ 'ਤੇ ਗਿਣਨੇ ਕਿ ਹਾਂ, ਅੱਜ ਇੰਨੇ ਦਿਨ ਹੋ ਗਏ ਆ ਤੇ ਹੁਣ 10 ਦਿਨ ਹੋ ਗਏ ਆ, ਹੁਣ ਮੇਰੀ ਚਿੱਠੀ ਦਾ ਜਵਾਬ ਆਉਣ ਵਾਲਾ ਵਾ। ਤੇ ਫਿਰ ਅੱਡੀਆਂ ਚੁੱਕ ਚੁੱਕ ਕੇ ਡਾਕੀਏ ਨੂੰ ਉਡੀਕਣਾ ਕਿ ਕਦੋਂ ਆਵੇ ਤੇ ਮੇਰੀ ਚਿੱਠੀ ਦਾ ਜਵਾਬ ਦੇਵੇ। ਉਹ ਚਾਅ, ਉਹ ਜਿਹੜਾ ਪਿਆਰ ਸੀ, ਉਹ ਕਿੰਨਾ ਵੱਧਦਾ ਸੀ। ਉਹ ਉਂਗਲਾਂ 'ਤੇ ਦਿਨ ਗਿਣਦੇ ਸੀ ਕਿ ਕਦੋਂ ਜਵਾਬ ਆਵੇ। ਪਰ ਇਹ ਸਾਰਾ ਕੁਛ ਹੁਣ ਖਤਮ ਹੋ ਗਿਆ, ਕਿਉਂਕਿ ਹੁਣ ਤੇ ਪਲ ਪਲ ਵਿੱਚ ਜਿੰਨੀ ਵਾਰ ਮਰਜ਼ੀ ਗੱਲ ਕਰ ਲਵੋ, ਤੇ ਫਿਰ ਆਉਣ ਦਾ ਚਾਅ ਵੀ ਤੇ ਨਾਲ ਹੀ ਮੁੱਕ ਗਿਆ। ਤੇ ਉਸ ਚਿੱਠੀ ਦਾ ਫਿਰ ਜਦੋਂ ਜਵਾਬ ਆਉਂਦਾ ਸੀ ਨਾ, ਤਾਂ ਉਸ ਜਵਾਬ ਦਾ ਹੀ ਚਾਅ ਇੰਨਾ ਜ਼ਿਆਦਾ ਚੜ੍ਹਦਾ ਹੁੰਦਾ ਸੀ ਕਿ ਲੱਗਦਾ ਹੁੰਦਾ ਸੀ ਕਿ ਜਿਵੇਂ ਆਪ ਹੀ ਉਹ ਆ ਗਿਆ ਹੋਵੇ ਤੇ ਉਸ ਨੂੰ ਆਪ ਹੀ ਮਿਲ ਲਿਆ ਹੋਵੇ। ਇੰਨਾ ਚਾਅ ਚਿੱਠੀ ਦਾ ਹੁੰਦਾ ਸੀ। ਤੇ ਜਦੋਂ ਕਿਤੇ ਫਿਰ ਉਹ ਵਿਦੇਸ਼ ਗਿਆ ਵਾਪਸ ਆਉਂਦਾ ਸੀ ਨਾ, ਤਾਂ ਉਦੋਂ ਇੰਝ ਲੱਗਦਾ ਹੁੰਦਾ ਸੀ ਜਿਵੇਂ ਬਹੁਤ ਹੀ ਮਨਾਂ ਮੂੰਹੀਂ ਚਾਅ ਚੜ੍ਹਿਆ ਹੋਵੇ ਤੇ ਧਰਤੀ 'ਤੇ ਪੈਰ ਨਹੀਂ ਸੀ ਲੱਗਦੇ ਹੁੰਦੇ ਉਦੋਂ ਸੁਆਣੀਆਂ ਦੇ। ਪਰ ਇਹ ਸਾਰਾ ਕੁਛ ਹੁਣ ਖਤਮ ਹੋ ਗਿਆ। ਹੁਣ ਇਹ ਚੀਜ਼ਾਂ ਤਾਂ ਵੇਖਣ ਨੂੰ ਕਹਾਣੀਆਂ ਹੀ ਲੱਗਦੀਆਂ ਨੇ। ਪਰ ਅੱਜ ਕੱਲ੍ਹ ਤਾਂ ਜਦੋਂ ਮਰਜ਼ੀ ਗੱਲ ਕਰ ਲਵੋ, ਜਦੋਂ ਮਰਜ਼ੀ ਵੇਖ ਲਵੋ। ਇਸ ਰੋਜ਼ਾਨਾ ਹੋਣ ਵਾਲੀ ਘੰਟਾ ਘੰਟਾ ਗੱਲਬਾਤ ਨੇ ਸਾਡੇ ਰਿਸ਼ਤਿਆਂ ਵਿਚਲੀ ਮਿਠਾਸ ਨੂੰ ਖਤਮ ਕਰ ਦਿੱਤਾ, ਸਾਡੀਆਂ ਗੱਲਾਂ ਨੂੰ ਖਤਮ ਕਰ ਦਿੱਤਾ, ਸਾਡੀ ਮਿਲਣ ਦੀ ਤਾਂਘ ਨੂੰ ਖਤਮ ਕਰ ਦਿੱਤਾ। ਹੁਣ ਜਦੋਂ ਫੋਨ 'ਤੇ ਹੀ ਇੰਨੀ ਲੰਬੀ ਗੱਲਬਾਤ ਹੋ ਜਾਂਦੀ ਤੇ ਫਿਰ ਮਿਲ ਕੇ ਕਿਹੜੀ ਗੱਲ ਕਰਨੀ ਹੁੰਦੀ। ਤੇ ਜਦੋਂ ਘੰਟਿਆਂ ਬੱਧੀ ਸਾਡੀਆਂ ਗੱਲਾਂ ਫੋਨਾਂ 'ਤੇ ਹੋਣੀਆਂ ਸ਼ੁਰੂ ਹੋ ਗਈਆਂ ਨਾ, ਉਹਨਾਂ ਸਾਡੇ ਰਿਸ਼ਤਿਆਂ 'ਚੋਂ, ਸਾਡੇ ਘਰਾਂ ਤੋਂ ਪਰਦੇ ਚੁੱਕ ਦਿੱਤੇ। ਘਰਾਂ ਦੇ ਪਰਦੇ ਬਣੇ ਹੁੰਦੇ ਆ, ਤੇ ਫਿਰ ਇਹ ਪਰਦੇ ਵੀ ਖਤਮ ਹੋ ਗਏ, ਸਾਡੇ ਘਰਾਂ ਦੇ ਭੇਦ ਖੁੱਲ੍ਹ ਗਏ ਜਦੋਂ ਇੰਨੀਆਂ ਇੰਨੀਆਂ ਲੰਮੀਆਂ ਗੱਲਾਂ ਹੋਣੀਆਂ ਸ਼ੁਰੂ ਹੋ ਗਈਆਂ। ਸਾਡੇ ਘਰ ਤਾਂ ਘਰਾਂ ਵਰਗੇ ਹੀ ਹੁੰਦੇ ਆ, ਪਰ ਸਾਡੇ ਘਰਾਂ ਦੇ ਭੇਦ ਹੁੰਦੇ ਆ ਜੋ ਹਰ ਰਿਸ਼ਤੇਦਾਰ, ਹਰ ਭੈਣ ਭਰਾ ਕੋਲੋਂ ਬਣੇ ਹੁੰਦੇ ਆ, ਭੇਦ ਬਣੇ ਹੁੰਦੇ ਆ। ਪਰ ਜਦੋਂ ਗੱਲਾਂ ਘੰਟਿਆਂ ਬੱਧੀ ਹੁੰਦੀਆਂ ਨੇ ਨਾ, ਤਾਂ ਫਿਰ ਉਹ ਭੇਦ ਵੀ ਖਤਮ ਹੋ ਗਏ, ਉਹ ਪਰਦੇ ਨਹੀਂ ਰਹੇ ਸਾਡੇ ਰਿਸ਼ਤਿਆਂ ਵਿੱਚ। ਆਪਣੇ ਘਰਾਂ ਦੇ ਰਿਸ਼ਤੇਦਾਰਾਂ ਕੋਲ ਪਰਦੇ ਹੁੰਦੇ ਸੀ, ਪਰ ਅੱਜ ਉਹ ਪਰਦੇ ਖੁੱਲ੍ਹ ਗਏ ਆ, ਕਿਉਂਕਿ ਜਦੋਂ ਨੂੰਹਾਂ ਧੀਆਂ ਘੰਟਾ ਘੰਟਾ ਗੱਲਾਂ ਕਰਦੀਆਂ ਨਾ ਫੋਨਾਂ 'ਤੇ, ਤੇ ਫਿਰ ਜਿਹੜੀਆਂ ਗੱਲਾਂ ਨਹੀਂ ਕਰਨੀਆਂ ਹੁੰਦੀਆਂ ਨਾ, ਉਹ ਵੀ ਕੀਤੀਆਂ ਜਾਂਦੀਆਂ, ਜਿਸ ਕਰਕੇ ਭੇਦ ਨਹੀਂ ਰਹੇ। ਹੁਣ ਇਹ ਨਹੀਂ ਕਿ ਪਹਿਲੇ ਸਮੇਂ ਵਿੱਚ ਪਤੀ ਪਤਨੀ ਵਿੱਚ ਜਾਂ ਨੂੰਹ ਸੱਸ ਵਿੱਚ ਕੋਈ ਤਕਰਾਰ ਨਹੀਂ ਸੀ ਹੁੰਦੀ ਜਾਂ ਕਦੇ ਕੋਈ ਲੜਾਈ ਝਗੜਾ ਨਹੀਂ ਸੀ ਹੁੰਦਾ, ਜ਼ਰੂਰ ਹੁੰਦਾ ਸੀ, ਪਰ ਉਦੋਂ ਨੂੰਹਾਂ ਦਾ ਪੇਕੇ ਦੱਸਣਾ ਔਖਾ ਹੁੰਦਾ ਸੀ।
ਤੇ ਜੇ ਕਿਤੇ ਸੁਨੇਹਾ ਚਲਿਆ ਵੀ ਜਾਂਦਾ ਸੀ ਨਾ, ਤੇ ਜਿੰਨੇ ਚਿਰ ਨੂੰ ਪੇਕੇ ਆਉਂਦੇ ਸੀ ਨਾ, ਓਨੇ ਚਿਰ ਨੂੰ ਮਸਲਾ ਠੰਡਾ ਹੋ ਜਾਂਦਾ ਸੀ। ਤੇ ਫਿਰ ਉਹ ਧੀ, ਉਹ ਨੂੰਹ ਆਪ ਹੀ ਪੇਕਿਆਂ ਨੂੰ ਕਹਿੰਦੀ ਸੀ ਕਿ ਇੱਥੇ ਕੋਈ ਗੱਲ ਨਾ ਛੇੜਿਓ, ਸਾਰਾ ਕੁਝ ਠੀਕ ਆ। ਤੇ ਫਿਰ ਉਹ ਚੁੱਪ ਕਰਕੇ ਹੀ ਵਾਪਸ ਆ ਜਾਂਦੇ ਸੀ, ਕਿਉਂਕਿ ਉਦੋਂ ਟਾਈਮ ਲੱਗਦਾ ਸੀ ਸੁਨੇਹਾ ਪਹੁੰਚਣ ਵਿੱਚ ਤੇ ਉਦੋਂ ਤੱਕ ਮਸਲਾ ਠੰਡਾ ਹੋ ਜਾਂਦਾ ਸੀ। ਪਰ ਅੱਜ ਕੱਲ੍ਹ ਇਸ ਤਰ੍ਹਾਂ ਨਹੀਂ ਹੁੰਦਾ, ਗੁੱਸਾ ਅੰਨ੍ਹਾ ਹੁੰਦਾ ਤੇ ਜਦੋਂ ਗੁੱਸਾ ਚੜ੍ਹਿਆ ਹੁੰਦਾ ਨਾ, ਤੇ ਗੁੱਸੇ ਦੇ ਵਿੱਚ ਫਿਰ ਉਸੇ ਵੇਲੇ ਹੀ ਸੁਨੇਹੇ ਚਲੇ ਜਾਂਦੇ ਆ, ਜਿਸ ਕਰਕੇ ਸਾਡੇ ਰਿਸ਼ਤੇ ਖਰਾਬ ਹੋ ਜਾਂਦੇ ਆ। ਤੇ ਰਿਸ਼ਤਿਆਂ ਵਿੱਚ ਸਬਰ ਦਾ ਹੋਣਾ ਵੀ ਬੜਾ ਜ਼ਰੂਰੀ ਆ। ਸਬਰ ਜ਼ਰੂਰ ਹੋਣਾ ਚਾਹੀਦਾ, ਪਰ ਜਦੋਂ ਰਿਸ਼ਤਿਆਂ ਵਿੱਚ ਮਿਠਾਸ ਹੀ ਨਹੀਂ ਰਹੀ, ਮੋਹ ਹੀ ਨਹੀਂ ਰਿਹਾ, ਤੇ ਫਿਰ ਸਬਰ ਵੀ ਕਿੱਥੋਂ ਆਵੇਗਾ? ਫਾਸਟ ਹੋ ਚੁੱਕੀ ਜ਼ਿੰਦਗੀ ਨੇ ਸਾਡੇ ਰਿਸ਼ਤਿਆਂ ਵਿੱਚੋਂ ਮੋਹ ਮੁਕਾ ਦਿੱਤਾ, ਸਾਡੇ ਚਾਅ ਮੁਕਾ ਦਿੱਤੇ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ? ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਆਪਣੇ ਵਿਚਾਰ ਜ਼ਰੂਰ ਦਿਓ। ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ, ਹੱਸਦੇ ਵਸਦੇ ਰਹੋ।